ਮਿੱਤਰੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਚੰਗੇ ਖਾਨਦਾਨ ਦਾ ਸੋਹਣਾ ਨੁਕਰਾ ਘੋੜਾ ਦਿਖਾਉਣਾ, ਜਿਹੜਾ ਵੈਸੇ ਤਾਂ ਬਾਈ ਵਰਗਿਆਂ ਨੇ ਕਰਨਾਗਾ ਸੇਲ, ਪਰ ਜਿੰਨੀ ਦੇਰ ਤੱਕ ਇਹ ਇਹਨਾਂ ਦੇ ਕੋਲੇ ਖੜਾ, ਓਨਾ ਟਾਈਮ ਤੁਸੀਂ ਇਹਦੀ ਸਟੱਡ ਸਰਵਿਸ ਵੀ ਲੈ ਸਕਦੇ ਹੋ। ਖਾਨਦਾਨ ਬਹੁਤ ਜ਼ਿਆਦਾ ਚੰਗਾ ਘੋੜੇ ਦਾ, ਮਾਂ-ਬਾਪ ਵਾਲੇ ਪਾਸਿਆਂ ਤੋਂ ਪਿੱਛੇ ਤੋਂ ਤੇ ਨੁਕਰਾ ਖਾਨਦਾਨ ਆ ਇਹਦਾ, ਅਬੋਹਰ ਵਾਲੀ ਬਲੱਡ ਲਾਈਨ ਆ। ਤੇ 11,000 ਰੁਪਏ ਦੀ ਮੀਟਿੰਗ ਫੀਸ ਰੱਖੀ ਗਈ ਆ। ਤੇ ਜੇ ਕੋਈ ਚਾਹਵਾਨ ਸੱਜਣ ਘੋੜਾ ਖਰੀਦਣਾ ਚਾਹੁੰਦਾ ਤਾਂ ਤੁਸੀਂ ਬਾਈ ਵਰਗਿਆਂ ਨੂੰ ਲਾ ਲਿਓ ਫੋਨ। ਤੇ ਆਜੋ, ਤੁਹਾਨੂੰ ਆਪਾਂ ਇਹਦੀ ਸਾਰੀ ਡਿਟੇਲ ਕਲੀਅਰ ਕਰਦੇ ਆਂ। ਉਮਰ ਦੇ ਵਿੱਚ ਇਹ ਚਾਰ ਦੰਦ ਹੋ ਗਿਆ ਮਿੱਤਰੋ, 63 ਇੰਚ ਇਹਦੀ ਹਾਈਟ ਹੋ ਗਈ। ਸੁੰਬਾਂ ਸਾਂਬਾਂ ਦਾ ਬੜਾ ਮਜ਼ਬੂਤ ਆ, ਬਾਡੀ ਦਾ ਵੀ ਹੈਵੀ ਘੋੜਾ ਗਾ। ਅਬੋਹਰ ਬਲੱਡ ਲਾਈਨ ਦੇ ਵਿੱਚੋਂ ਇਹ ਸ਼ੇਰੂ ਘੋੜੇ ਦਾ ਬੱਚਾ ਗਾ। ਸੋ ਜੇ ਆਪਾਂ ਮਾਂ ਵਾਲੇ ਪਾਸਿਓਂ ਇਹਦੀ ਗੱਲ ਕਰੀਏ ਤਾਂ ਮਾਂ ਵੀ ਇਹਦੀ ਨੁਕਰੀ ਘੋੜੀ ਆ, ਭਾਨੇ ਵਾਲੀ ਬਲੱਡ ਲਾਈਨ ਦੇ ਵਿੱਚੋਂ, ਭਾਨੇ ਵਾਲੇ ਦੀ ਡਾਇਰੈਕਟ ਆ ਇਹਦੀ ਮਾਂ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜਾ ਖਰੀਦਣਾ ਚਾਹੁੰਦਾ ਮਿੱਤਰੋ, ਤਾਂ ਬਾਈ ਅੰਮ੍ਰਿਤ ਸੰਧੂ ਨੂੰ ਫੋਨ ਲਾ ਲਿਓ। ਬਠਿੰਡੇ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਪੈ ਜਾਂਦਾ ਬਾਈ ਦਾ, ਬਹਿਮਣ ਦੀਵਾਨਾ। ਜਦੋਂ ਆਪਾਂ ਬਠਿੰਡਾ ਕ੍ਰਾਸ ਕਰ ਗਏ, ਮਲੋਟ ਵਾਲੀ ਸਾਈਡ ਨੂੰ ਜਾਂਦੇ ਆ ਤੇ ਪੁਲ ਟੱਪਣ ਦੇ ਸਾਰ ਖੱਬੇ ਹੱਥ ਬਠਿੰਡੇ ਵਾਲੇ ਪਾਸਿਓਂ ਪਹਿਲਾ ਪਿੰਡ ਆ ਜਾਂਦਾ ਗਾ। ਤਕਰੀਬਨ ਬਠਿੰਡੇ ਤੋਂ 10 ਕੁ ਕਿਲੋਮੀਟਰ ਦੂਰ ਆ, ਪਹਿਲਾ ਪਿੰਡ ਆ। ਜਦੋਂ ਆਪਾਂ ਬਠਿੰਡੇ ਤੋਂ ਮਲੋਟ ਬੰਨੀ ਨੂੰ ਜਾਈਏ ਖੱਬੇ ਹੱਥ, ਤੇ ਉੱਥੇ ਪਿੰਡ ਬਹਿਮਣ ਦੀਵਾਨੇ ਜਾ ਕੇ ਤੁਸੀਂ ਇਹ ਘੋੜਾ ਦੇਖ ਕੇ ਖਰੀਦ ਸਕਦੇ ਹੋ। ਤੇ ਆਪਾਂ ਸਾਈਡ ਤੇ ਇਹਦੀ ਵਛੇਰੀ ਦੀ ਫੋਟੋ ਲਾਤੀ, ਜਿਹੜਾ ਪਹਿਲਾ ਰਿਜ਼ਲਟ ਇਹਦਾ ਆਇਆ, ਬਹੁਤ ਜ਼ਿਆਦਾ ਚੰਗੀ ਖੁੱਲ੍ਹੀ ਬਾਡੀ ਦੀ ਸੋਹਣੀ ਵਛੇਰੀ ਆਈ ਆ। ਸੋ ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਚੰਗੇ ਬੱਚੇ ਦੇਊਗਾ ਘੋੜਾ ਇਹ। ਰੇਟ ਬਾਈ ਵਰਗਿਆਂ ਨੇ ਇਹਦਾ ਬੜਾ ਵਾਜਬ ਜਿਹਾ ਰੱਖਿਆ ਗਿਆ। ਬਾਕੀ ਜਿਹੜੀ ਰੇਟ ਦੀ ਗੱਲਬਾਤ ਆ, ਵੈਸੇ ਤੁਹਾਡੇ ਨਾਲ ਫੋਨ ਤੇ ਹੋਊਗੀ। ਵੈਸੇ ਵੀ ਸਾਫ ਸੁਥਰਾ ਘੋੜਾ ਗਾ, ਭੌਰੀਆਂ ਦੇ ਪੱਖ ਤੋਂ ਵੀ ਤੇ ਊਂ ਵੀ ਕੋਈ ਬਹੁਤਾ ਛਿਵਕਾ ਜਾਂ ਸਪੌਟ ਹੈ ਨਹੀਂ ਇਹਦੇ, ਦੋ ਚਾਰ ਬਿੰਦੀਆਂ ਹੀ ਤੁਹਾਨੂੰ ਥਿਆਉਣਗੀਆਂ। ਚਾਹੇ ਤੁਸੀਂ ਬੇਸ਼ੱਕ ਦੀ ਘੋੜਾ ਨਵ੍ਹਾ ਕੇ ਦੇਖ ਲਿਓ, ਦੋ ਚਾਰ ਬਿੰਦੀਆਂ ਹੀ ਨੇ। ਤੇ ਇਹਨੂੰ ਆਪਾਂ ਸਪੌਟਲੈਸ ਘੋੜਾ ਵੀ ਕਹਿ ਸਕਦੇ ਹਾਂ। ਬਣਤਰਾਂ ਦਾ ਬੜਾ ਚੰਗਾ। ਸਭ ਤੋਂ ਵੱਡੀ ਗੱਲ ਆ, ਖਾਨਦਾਨ ਇਹਦਾ ਮਾਂ-ਬਾਪ ਵਾਲੇ ਪਾਸਿਓਂ, ਇੱਕ ਪਾਸਿਓਂ ਤਾਂ ਅਬੋਹਰ ਵਾਲੀ ਬਲੱਡ ਲਾਈਨ ਆ ਗਈ ਤੇ ਦੂਜੇ ਪਾਸਿਓਂ ਭਾਨੇ ਵਾਲੀ ਲਾਈਨ ਆ ਗਈ। ਸੋ ਚੰਗਾ ਖਾਨਦਾਨ ਆ ਮਿੱਤਰੋ। ਬਾਈ ਅੰਮ੍ਰਿਤ ਸੰਧੂ ਨੂੰ ਫੋਨ ਲਾ ਲਿਓ, ਨੰਬਰ ਕਰ ਲਓ ਨੋਟ ਜਿਹਨੇ ਘੋੜਾ ਖਰੀਦਣਾ, 94631 31768। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਿੰਡ ਬਹਿਮਣ ਦੀਵਾਨੇ ਜਾ ਕੇ ਘੋੜਾ ਦੇਖ ਕੇ ਖਰੀਦ ਸਕਦੇ ਹੋ। ਗੁਲਾਬੀਪਣ ਦੇਖੋ ਤੁਸੀਂ ਇਹਦੇ ਵਿੱਚ ਕਿੰਨਾ ਜ਼ਿਆਦੇ ਆ। ਵੈਸੇ ਵੀ ਸੁਭਾਅ ਦਾ ਸਾਊ ਸ਼ਰੀਫ ਘੋੜਾ, ਨਵਾਂ ਹਾਣ ਆ, ਵਧੀਆ ਪ੍ਰੋਪਰ ਤੁਹਾਨੂੰ ਬਣਿਆ ਤਣਿਆ ਘੋੜਾ ਮਿਲ ਜੂਗਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਸਟੱਡ ਸਰਵਿਸ ਵਾਸਤੇ ਅੱਗੇ ਰੱਖ ਕੇ ਚਲਾ ਸਕਦੇ ਹੋ ਘੋੜਾ, ਰਿਜ਼ਲਟ ਵੀ ਚੰਗੇ ਦੇਊਗਾ। ਸੋ ਕਾਲ ਕਰ ਲਿਓ ਬਾਈ ਅੰਮ੍ਰਿਤ ਸੰਧੂ ਨੂੰ, ਪਿੰਡ ਬਹਿਮਣ ਦੀਵਾਨੇ ਵਾਲੇ ਨੂੰ, ਜਿਹਨੇ ਘੋੜਾ ਖਰੀਦਣਾ ਹੋਇਆ।